ਤੋ ਪਹਿਨਤਾ ਸਾਲਿਆਂ ਨੂੰ ਪਿਆਰਪُر ਸਸ਼ੀ ਕਾਲ ਜਿਵੇਂ ਕਿ ਆਪਾਂ ਦੇਖਦੇ ਆ ਕਿ ਸਾਡੀ ਇੰਡਸਟਰੀ ਡਵੈਲਪ ਕਰਦੀ ਪਈ ਆ ਉਹਦੇ ਨਾਲ ਨਾਲ ਕੀ ਆ ਤੁਹਾਡਾ এনवायरमेंटਰੀ ਇਫੈਕਟ ਹੋ ਰਿਹਾ ਆ ਪੋਲੂਸ਼ਨ ਵੀ ਅੱਜ ਦੀ ਡੇਟ ਦੇ ਵਿੱਚ ਕਾਫੀ ਜ਼ਿਆਦਾ ਇਨਕਰੀਸ ਹੋ ਗਿਆ ਆ ਐਂਡ ਇਹਦੇ ਨਾਲ ਨਾਲ ਨੇ ਆਪਾਂ ਕੀ ਦੇਖਿਆ ਕਿ ਗ੍ਰੀਨਰੀ ਇੱਥੇ ਕਹਿੰਦੇ ਪਲਾਂਟ ਸਾਡੇ ਲੱਗਿ ਸਕੇ ਖਤਮ ਹੋ ਰਹੀ ਆ ਤੁਹਾਡਾ ਜਿਹੜਾ ਮੇਨ ਮੋਟਿਵ ਇਹੀ ਹੀਗਾ ਕਿ ਆਪਾਂ ਆਪਣੇ এনवायरमेंट ਨੂੰ ਬਚਾਉਣ ਦੇ ਵਿੱਚ ਇੱਕ ਸਟੈਪ ਅੱਗੇ ਫੋਰਵਰਡ ਲਈਏ ਐਂਡ ਅਸੀਂ ਆਪਣੇ ਸਾਰੇ ਸਟੂਡੈਂਟਸ ਨੂੰ ਇਸ ਵਨ ਮਹਤਸਬ ਤੇ ਇੱਕ ਇੱਕ ਪਲਾਂਟ ਜਿਹੜਾ ਵਾ ਹੀ ਡੋਨੇਟ ਕੀਤਾ ਸਟੂਡੈਂਟਸ ਨੇ ਹੀ ਬੋਲਿਆ ਕਿ ਤੁਸੀਂ ਆ ਆਪਣੇ ਘਰ ਜਾ ਕੇ ਪਲਾਨ ਕਰਨਾ ਆ ਐਂਡ ਇੱਕ ਐਹੋ ਜੀ ਜਗ੍ਹਾ ਜਿੱਥੇ ਪਲਾਨ ਕਰਨਾ ਵਾ ਜਿੱਥੇ ਉਹ ਜਿਹੜਾ ਵਾ ਪੌਦਾ ਜਿਹੜਾ ਉਹ ਗਰੋਅ ਕਰ ਸਕੇ ਉਹਨੂੰ ਕੋਈ ਇਫੈਕਟ ਨਾ ਹੋਏ ਤਾਂ ਕਿ ਜਿਹੜਾ ਸਾਡਾ এনवायरमेंट ਆ ਉਹ ਬਚ ਸਕੇ ਐਂਡ ਜਿਹੜਾ ਪੋਲੂਸ਼ਨ ਆ ਉਹ ਵੀ ਥੋੜਾ ਡਿਕਰੀਸ ਹੋ ਸਕੇ ਮੈਂ ਬਾਕੀ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਸਾਲ ਦੇ ਵਿੱਚ ਦੋ ਪਲਾਂਟਸ ਜ਼ਰੂਰ ਪਲਾਨਟ ਕਰਨੇ ਚਾਹੀਦੇ ਆ ਜਾਂ ਕੋਈ ਸਪੈਸ਼ਲ ਓਕੇਜਨ ਹੋ ਗਿਆ ਜਿਦਾ ਤੁਹਾਡਾ ਬਰਥਡੇ ਆ ਐਨਿਵਰਸਰੀ ਆ ਤੁਹਾਨੂੰ ਪਲਾਂਟ ਜ਼ਰੂਰ ਲਗਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਤੁਹਾਡੀ ਅਪਕਮਿੰਗ ਜਨਰੇਸ਼ਨ ਆ ਜਾਂ ਇਹਦਾ ਔਨਰ ਟਾਈਮ ਆ ਉਹ ਤੁਹਾਡੀ এনवायरमेंट ਬੱਡ ਚ ਕਰਕੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜ ਸਟੂਡੈਂਟਸ ਜਿਹੜੇ ਪਲਾਂਟਸ ਤੋਂ ਕਿੰਨੇ ਬੋਦੇ ਵੱਡੇਗੇ ਦੇ ਬੱਚਿਆਂ ਦਾ ਕਿਵੇਂ ਦਾ ਰਿਐਕਸ਼ਨ ਹੈ ਆ ਪਾ 800 ਤੋਂ ਉੱਤੇ ਜਿਹੜੇ ਜ਼ਿਆਦਾ ਪੌਦੇ ਅੱਜ ਬੱਚਨ ਵੰਡੇ ਐਂ ਸਾਰੇ ਬੱਚੇ ਕਾਫੀ ਜ਼ਿਆਦਾ ਵਧੀਆ ਸਾਰਿਆਂ ਨੂੰ ਲੱਗਾ ਕਿ ਐਨ ਸਾਰਿਆਂ ਨੇ ਬਹੁਤ ਜ਼ਿਆਦਾ ਕਿਹਾ ਕਿ ਹਾਂ ਕਿ ਇਸ ਚੀਜ਼ ਦੀ ਵੀ ਕਾਫੀ ਜ਼ਿਆਦਾ ਨੀਡ ਹੀ ਕਿ ਸਾਰੇ ਬੱਚੇ ਕੀ ਕਹਿੰਦੇ ਕਿ ਆਪਾਂ ਸੋਚਦੇ ਆ ਕਿ ਹਾਂ ਕਿ ਆਪਾਂ ਕੋਈ ਇਹੋ ਜਿਹਾ ਚੀਜ਼ ਕਰੀਏ ਲੇਕਿਨ ਬੱਚੇ ਕਾਨੇ 'ਤੇ ਤੇ ਉਹਨਾਂ ਨੇ ਹਾਡੇ ਐ ਜਿਹੜਾ ਸਟੈਪ ਉੱਪਰ ਦੇ ਉਹਨਾਂ ਨੂੰ ਕਾਫੀ ਅਪਰੀਸ਼ੀਏਟ ਕੀਤਾ ਐਂ ਸਾਰਿਆਂ ਨੇ ਕਹਾ ਜਿਓ ਪਲਾਂਟਸ ਨੂੰ ਪਲਾਂਟਰੀ ਕੀਤਾ ਐਂ ਸਾਨੂੰ ਫੋਟੋਗ੍ਰਾਫੀ ਵੀ ਜेन ਉਹਨਾਂ ਨੇ ਕਿਹਾ ਕਿ ਆਪਾਂ ਪਲਾਂਟ ਦੀ ਪੂਰੀ ਜਿਹੜੀ ਅੱਗੇ ਉਹਨੂੰ ਵਧਣ ਫੁੱਲਣ ਦੇ ਵਿੱਚ ਆਪਾਂ